ਕਹਿੰਦਾ ਚੰਗੇ ਕੰਮ ਜਿਹੜੇ ਕਰਦੇ, ਮਰ ਕੇ ਵੀ ਕਦੇ ਨਾ ਮਰਦੇ। ਚੰਗੇ ਕੰਮ ਜਿਹੜੇ ਕਰਦੇ, ਮਰ ਕੇ ਵੀ ਕਦੇ ਨਾ ਮਰਦੇ। ਚੰਗਿਆਈਆਂ ਸਦਾ ਹੀ ਮਿੱਤਰੋ ਚੰਗੇ ਫਲ ਪਾਉਂਦੀਆਂ ਨੇ। ਬੰਦਾ ਤੁਰ ਜਾਂਦਾ ਓਏ ਪਿੱਛੋਂ ਯਾਦਾਂ ਰਹਿ ਜਾਂਦੀਆਂ ਨੇ। ਬੰਦਾ ਤੁਰ ਜਾਂਦਾ ਉਹ ਪਿੱਛੋਂ ਯਾਦਾਂ ਰਹਿ ਜਾਂਦੀਆਂ ਨੇ। ਕਹਿੰਦਾ ਰਹਿਣਾ ਇੱਕ ਨਾਮ ਸਾਈਂ ਦਾ, ਕੁਝ ਨਹੀਂ ਹੈ ਦੁਨੀਆ ਅੰਦਰ। ਰਹਿਣਾ ਇੱਕ ਨਾਮ ਸਾਈਂ ਦਾ, ਕੁਝ ਨਹੀਂ ਹੈ ਦੁਨੀਆ ਅੰਦਰ। ਸਭ ਕੁਛ ਸੀ ਹਾਸਲ ਕਰਕੇ ਖਾਲੀ ਹੱਥ ਗਿਆ ਸਿਕੰਦਰ। ਕਿੱਸੇ ਕਹਾਣੀਆਂ ਪਿਛਲੀਆਂ ਇਹੀ ਦਰਸਾਉਂਦੀਆਂ ਨੇ। ਕਿੱਸੇ ਕਹਾਣੀਆਂ ਪਿਛਲੀਆਂ ਇਹੀ ਦਰਸਾਉਂਦੀਆਂ ਨੇ। ਬੰਦਾ ਤੁਰ ਜਾਂਦਾ ਉਹ ਪਿੱਛੋਂ ਯਾਦਾਂ ਰਹਿ ਜਾਂਦੀਆਂ ਨੇ। ਬੰਦਾ ਤੁਰ ਜਾਂਦਾ ਮਿੱਤਰੋ, ਯਾਦਾਂ ਰਹਿ ਜਾਂਦੀਆਂ ਨੇ। ਕਹਿੰਦਾ ਰੱਖਦੇ ਕਈ ਖਾਰਾਂ ਦਿਲ ਵਿੱਚ, ਰੱਖਦੇ ਕਈ ਖਾਰਾਂ ਵਿੱਚ, ਰੱਖਦੇ ਕਈ ਖਾਰਾਂ ਦਿਲ ਵਿੱਚ, ਦੂਜਿਆਂ ਦੀ ਖੁਸ਼ੀ ਨਾ ਜਰਦੇ। ਕੁਝ ਚਿਹਰੇ ਐਸੇ ਵੀ ਸੀ, ਫੱਟ ਸਹਿ ਕੇ ਵੀ ਦੂਜੇ ਦੇ ਜ਼ਖਮ ਸੀ ਭਰਦੇ। ਉਹਨਾਂ ਨੂੰ ਕਰ ਕਰ ਚੇਤੇ ਕਹਿੰਦਾ ਰੂਹਾਂ ਕੁਰਲਾਉਂਦੀਆਂ ਨੇ। ਬੰਦਾ ਤੁਰ ਜਾਂਦਾ ਉਹ ਪਿੱਛੋਂ ਯਾਦਾਂ ਰਹਿ ਜਾਂਦੀਆਂ ਨੇ। ਬੰਦਾ ਤੁਰ ਜਾਂਦਾ ਉਹ ਪਿੱਛੋਂ ਯਾਦਾਂ ਰਹਿ ਜਾਂਦੀਆਂ ਨੇ। ਕਹਿੰਦਾ ਰਾਜੂ ਛੱਡ ਝੂਠ ਫਰੇਬਾਂ, ਨੇਕੀ ਵਾਲਾ ਰਾਹ ਅਪਣਾ ਲੈ। ਰਾਜੂ ਛੱਡ ਝੂਠ ਫਰੇਬਾਂ, ਨੇਕੀ ਵਾਲਾ ਰਾਹ ਅਪਣਾ ਲੈ। ਭੁੱਲ ਕੇ ਸਭ ਗਿਲੇ ਤੇ ਸ਼ਿਕਵੇ, ਸੱਜਣ ਸਭ ਯਾਰ ਬਣਾ ਲੈ। ਮਹਿਕਾਂ ਜਿਹੜੇ ਫੁੱਲ ਵੰਡਦੇ, ਚੰਗੀਆਂ ਜਿਹੜੇ ਫੁੱਲ ਵੰਡਦੇ, ਉਹ ਮਹਿਕਾਂ ਮਨ ਭਾਉਂਦੀਆਂ ਨੇ। ਬੰਦਾ ਤੁਰ ਜਾਂਦਾ ਉਹ ਪਿੱਛੋਂ ਯਾਦਾਂ ਰਹਿ ਜਾਂਦੀਆਂ ਨੇ। ਬੰਦਾ ਤੁਰ ਜਾਂਦਾ ਉਹ ਪਿੱਛੋਂ ਯਾਦਾਂ ਰਹਿ ਜਾਂਦੀਆਂ ਨੇ। ਦੋਸਤੋ ਜੀ, ਚੰਗੀਆਂ ਲੱਗੀਆਂ ਲਾਈਨਾਂ ਤਾਂ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you, ਧੰਨਵਾਦ।